ਮੰਮੀ।
ਤੂੰ ਸਾਹਿਲ ਨੂੰ ਫੋਨ ਕਰ, ਸਾਹਿਲ ਨੂੰ ਫੋਨ ਕਰਕੇ ਪੁੱਛ ਵੀ ਤੂੰ ਘਰ 'ਚ ਕਿਉਂ ਨਹੀਂ ਦੱਸ ਕੇ ਗਿਆ? ਉਹ ਅੰਦਰ ਵੜ ਕੇ ਬੈਠੀ, ਪਤਾ ਨਹੀਂ ਉਹਨੇ ਕੁਛ ਖਾਧਾ ਹੈ ਕਿ ਨਹੀਂ ਖਾਧਾ, ਕਿਹਦੇ ਜ਼ਿੰਮੇਵਾਰੀ ਆ?
ਉਹ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਫਿਕਰ ਨਾ ਕਰੋ, ਮੈਂ ਹੈਗਾ ਨਾ। ਕੋਈ ਨਹੀਂ, ਚੁੱਪ ਕਰੋ ਤੁਸੀਂ, ਚੁੱਪ ਕਰੋ। ਮੈਂ ਲਾਉਣਾ ਫੋਨ ਹੁਣੇ, ਮੈਂ ਕਰਦਾ ਫੋਨ ਉਹਨੂੰ ਹੁਣੇ ਘਰੇ, ਕੋਈ ਗੱਲ ਨਹੀਂ। ਤੇ ਫਿਕਰ ਕਿਉਂ ਕਰਦੇ ਹੋ ਤੁਸੀਂ? ਚੁੱਪ ਕਰੋ, ਰੋਣਾ ਨਹੀਂ।
ਦੱਸ ਕੇ ਵੀ ਨਹੀਂ ਗਿਆ, ਕਿਸੇ ਨੂੰ ਨਹੀਂ ਦੱਸ ਕੇ ਗਿਆ।
ਹਾਂ, ਮੈਨੂੰ ਵੀ ਨਹੀਂ ਦੱਸਿਆ ਉਹਨੇ।
ਇਹਨੇ ਮਾਂ ਨੂੰ ਕੋਈ ਸਮਝਿਆ ਹੀ ਨਹੀਂ ਕਿ ਮਾਂ ਹੈਗੀ ਘਰ, ਕੋਈ ਗੱਲ ਕਰਕੇ ਜਾਣੀ।
ਕੋਈ ਕੋਈ ਨਹੀਂ, ਕੋਈ ਨਹੀਂ, ਕੋਈ ਫਿਕਰ ਨਾ ਕਰੋ, ਮੈਂ ਕਰਦਾ ਫੋਨ ਕਰਦਾ। ਆ ਲਓ, ਮੈਂ ਹੁਣੇ ਫੋਨ ਕਰਦਾ ਤੇ ਟੈਨਸ਼ਨ ਕਿਉਂ ਲੈਂਦੇ ਨੇ। ਹੈਲੋ ਸਾਹਿਲ, ਉਹ ਕਿੱਥੇ ਗਿਆ ਤੂੰ? ਅੱਛਾ, ਤੇ ਤੇਰਾ ਫਰਜ਼ ਨਹੀਂ ਆ ਕਿ ਇਹਨੂੰ ਦੱਸ ਕੇ ਜਾਵਾਂ ਮੈਂ? ਕੀ ਭਾਜੀ ਭਾਜੀ ਕਰੀ ਨਾ ਵਾ? ਅੱਛਾ, ਉਹ ਯਾਰ ਉਹ ਗੱਲ ਦਾ ਨਹੀਂ ਮੈਨੂੰ ਪਤਾ। ਮੈਨੂੰ ਇੱਕ ਗੱਲ ਦੱਸ, ਅੱਜ ਤੱਕ ਤੂੰ ਮੈਨੂੰ ਬਿਨਾਂ ਪੁੱਛੇ ਕਦੀ ਵੀ ਕਿਤੇ ਨਹੀਂ ਗਿਆ, ਤਾਂ ਦੋਵਾਂ ਦਿਨਾਂ ਲਈ ਤੂੰ ਗਿਆ ਕਿਤੇ, ਉਹ ਵੀ ਬਿਨਾਂ ਦੱਸਿਆ? ਚੱਲ ਮੈਨੂੰ ਨਹੀਂ ਦੱਸਣਾ, ਮੰਮੀ ਨੂੰ ਦੱਸ ਦਿੰਦਾ ਤੂੰ। ਤੇ ਤੈਨੂੰ ਪਤਾ ਨਹੀਂ ਆ ਸਿਮਰਤ ਦਾ ਕੀ ਹਾਲ ਆ? ਹੁਣ ਤੂੰ ਏਦਾਂ ਹੀ ਛੱਡ ਗਿਆ ਵਾ। ਅੱਛਾ ਯਾਰ, ਮੈਨੂੰ ਉਹ ਗੱਲਾਂ ਦਾ ਨਹੀਂ ਜ਼ਿਆਦਾ ਪਤਾ, ਪਰ ਤੇਰਾ ਫਰਜ਼ ਬਣਦਾ ਵਾ ਇਹਨਾਂ ਦਿਨਾਂ 'ਚ ਜਾਣਾ। ਗੱਲ ਸੁਣ ਮੇਰੀ। ਹੈਲੋ, ਕੀ? ਹੈਲੋ,
ਕੱਟਤਾ ਫੋਨ।
ਲੈ ਮੰਮੀ ਫੋਨ ਕਰਤਾ ਹੀ ਮੇਰਾ।
ਲੈ ਲਿਆ ਸਵਾਦ, ਕਰ ਲਈ ਗੱਲ ਭਰਾ ਨਾਲ। ਓਏ ਉਹਨਾਂ ਦੋਵਾਂ ਜੀਆਂ ਦੀਆਂ ਮੱਥੇ ਤੇ ਅੱਖਾਂ ਨੇ, ਪਤਾ ਨਹੀਂ ਇਹਨਾਂ ਨੇ ਕੀ ਕਰਨਾ ਵਾ। ਜਦੋਂ ਉਹਨਾਂ ਨੂੰ ਨਹੀਂ ਕਿਸੇ ਦੀ ਲੋੜ ਤੇ ਸਾਨੂੰ ਜ਼ਿਆਦਾ ਵਾ। ਆਹ ਹਾਲਤ 'ਚ ਸਿਮਰਨ ਨੂੰ ਸਾਡੀ ਲੋੜ ਨਹੀਂ ਆ ਤੇ ਫਿਰ ਸਾਨੂੰ ਕਿਹੜੀ ਗੱਲ ਆ। ਆ ਤੁਸੀਂ ਕਰ ਲਓ ਮਾਂ ਪੁੱਤ, ਜੋ ਪੁੱਛਣਾ ਨਾ ਜਾ ਕੇ ਪੁੱਛੋ ਤੇ ਕਰ ਲਓ ਹੈਲਪ। ਮੈਂ ਤਾਂ ਨਹੀਂ ਜੇ ਕੁਝ ਪੁੱਛਣਾ।
ਤੈਨੂੰ ਕੀ ਹੋ ਜਾਂਦਾ ਵਾ? ਕਦੀ ਤੂੰ ਉਹਦੇ ਪਿੱਛੇ ਸਾਡੇ ਨਾਲ ਲੜਨ ਤੱਕ ਆਈ ਨਹੀਂ ਆ। ਅੱਜ ਉਹਨੂੰ ਆਪਣੀ ਲੋੜ ਆ, ਉਹ ਹੈ ਨਹੀਂਗਾ ਇੱਥੇ, ਤੇ ਤੂੰ ਇਦਾਂ ਗੱਲਾਂ ਕਰਨੀ ਆ। ਤੂੰ ਕੀ ਆ?
ਨਹੀਂ, ਉਹਨੂੰ ਲੋੜ ਆ ਤੇ ਉਹ ਕੁਝ ਕਵੇ, ਮੈਨੂੰ ਤੇ ਨਹੀਂ ਨਾ ਲੋੜ। ਮੈਨੂੰ ਨਹੀਂ ਲੋੜ ਤਾਂ ਵੀ ਮੈਂ ਹਰ ਵਕਤ ਅੱਗੇ ਹੁੰਦੀ ਰਹੀ ਆ ਤੇ ਮੈਨੂੰ ਮਿਲਿਆ ਕੀ? ਕੀ ਸਿਲਾ ਮਿਲਿਆ ਮੈਨੂੰ ਇਹਨਾਂ ਦੋਵਾਂ ਜੀਆਂ ਤੋਂ? ਹੁਣ ਮੈਂ ਆਪਣੀ ਆਈ ਤੇ ਆ ਗਈ ਆ, ਹੁਣ ਮੈਂ ਨਹੀਂ ਕੁਝ ਪੁੱਛਣਾ ਇਹਨਾਂ ਨੂੰ। ਹੁਣ ਰੋਟੀ ਪਕਾਵੇ ਤੇ ਖਾਵੇ। ਸਾਹਿਲ ਇੱਥੇ ਹੈਗਾ ਜਾਂ ਨਹੀਂ ਹੈਗਾ, ਆਪਣੀ ਚੀਜ਼ ਇੱਥੋਂ ਗਰਮ ਕਰਕੇ ਖੜੇ, ਬਣਾ ਕੇ ਖੜੇ ਤੇ ਅੰਦਰ ਜਾ ਕੇ ਖਾ ਲਵੇ।
ਜਦੋਂ ਤੈਨੂੰ ਮੈਂ ਸਮਝਾਉਂਦਾ ਰਿਹਾ ਉਦੋਂ ਤੂੰ ਹਟੀ ਨਹੀਂ ਆ, ਹੈ? ਤੇ ਜਦੋਂ ਹੁਣ ਐਂਡਲੇ ਦਿਨ ਆਏ ਆ, ਉਹਨੂੰ ਲੋੜ ਆ ਕੁੜੀ ਨੂੰ, ਉਹ ਇਕੱਲੀ ਆ ਵੇਲੇ, ਉਹ ਛੱਡ ਕੇ ਚਲ ਗਿਆ ਵਾ। ਤੇ ਮੇਰੀ ਗੱਲ ਸੁਣ, ਉਹ ਮੇਰਾ ਮੇਰਾ ਭਰਾ ਵਾ, ਠੀਕ ਹੈ ਨਾ?
ਤੇ ਫੇਰ
ਭਾਵੇਂ ਜਿੱਦਾਂ ਦੀ ਮਰਜ਼ੀ ਹਾਲਾਤ ਚ ਆ, ਜਿੱਦਾਂ ਦਾ ਮਰਜ਼ੀ ਸਾਡੇ ਨਾਲ ਬਿਹੇਵ ਕਰਦੇ ਹੋ, ਪਰ ਨਹੀਂ, ਮੈਂ ਕੁੜੀ ਨੂੰ ਇਹਨਾਂ ਹਾਲਾਤਾਂ 'ਚ ਨਹੀਂ ਰਹਿਣ ਦੇਣਾ, ਠੀਕ ਹੈ ਨਾ?
ਤੇ ਜੇ ਮੈਂ ਹੁਣ ਹਟਣ ਡਈ ਆ ਤੇ ਮੈਨੂੰ ਹੁਣ ਕਿਉਂ ਉਸ ਚਾਟੇ ਫੇਰ ਲਾਉਣ ਡਏ ਜੇ ਕਿ ਉਹਦੀ ਸੇਵਾ ਕਰ?
ਕਿਉਂ ਲਾਉਣ ਡਏ ਜੇ?
ਓਏ ਬ- ਬਾਬਾ, ਉਹ ਦਿਨ ਨਹੀਂ ਹੁਣ।
ਉਹ ਸਾਨੂੰ ਕਰਨੀ ਪੈਣੀ ਆ।
ਨਹੀਂ ਤੇ ਜਦੋਂ ਮੈਂ ਕਿਹਾ ਸੀ ਵੀ ਆਹ ਦਿਨ ਨਹੀਂ ਹੈਗੇ, ਆਹ ਦਿਨ ਸਾਨੂੰ ਸੇਵਾ ਕਰਨੀ ਪੈਣੀ ਆ, ਤੇ ਉਦੋਂ ਤੁਸੀਂ ਮੈਨੂੰ ਹਟਾਉਂਦੇ ਸੀ।
ਉਦੋਂ ਦਿਨ ਕਿੰਨੇ ਹੀ ਕਾ, ਉਦੋਂ ਦਿਨ ਘੱਟ ਹੀ ਬਣੇ, ਉਦੋਂ ਤੂੰ ਹਟੀ ਨਹੀਂ, ਉਦੋਂ ਤੱਕ ਸਾਡੇ ਨਾਲ ਲੜਨ ਤੱਕ ਚੱਲਦੀ ਰਹੀ ਆ।
ਘੱਟ ਇੱਕ ਮਿੰਟ ਰਣਜੀਤ, ਘੱਟ ਹੀ ਨਾ, ਘੱਟ ਹੀ ਨਾ, ਹੁਣ ਦਿਨ ਜ਼ਿਆਦਾ ਵਾ ਨਾ, ਹੁਣ ਨੇੜੇ ਤੇੜੇ ਟਾਈਮ ਆਇਆ ਵਾ ਨਾ, ਤੇ ਇਹਦੇ ਬੰਦੇ ਨੂੰ ਨਹੀਂ ਪਤਾ ਵੀ ਮੈਂ ਭਰਜਾਈ ਨੂੰ ਜਾਂ ਮਾਂ ਨੂੰ ਕਹਿ ਕੇ ਜਾਵਾਂ ਜਾਂ ਭਰਾ ਨੂੰ ਕਹਿ ਕੇ ਜਾਵਾਂ ਵੀ ਧਿਆਨ ਰੱਖਿਓ ਸਿਮਰਤ ਦਾ, ਉਹਨੂੰ
ਹੁਣ ਦਿਨ ਕਿਹੜੇ ਆ? ਹਾਂ।
ਤੇ ਚੱਲ ਜੇ ਸਾਹਿਲ ਤੇ ਦੱਸ ਕੇ ਨਹੀਂ ਗਿਆ, ਹੁਣ ਸਾਡਾ ਤੇ ਫਰਜ਼ ਹੈਗਾ ਨਾ ਪੁੱਤ ਵੀ ਅਸੀਂ ਉਹਨੂੰ ਵੇਖਣਾ ਵਾ।
ਕੋਈ ਫਿਕਰ ਫਾਕਾ ਨਹੀਂ।
ਓਏ ਬੇਵਕੂਫ ਵਾਲੀ ਹਰਕਤਾਂ ਕਰਦੀ, ਦੱਸ ਹੱਦ ਹੋ ਗਈ ਆ।
ਇਹਦਾ ਵੀ ਫਰਜ਼ ਹੈਗਾ ਵਾ।
ਮੈਂ ਏਦਾਂ ਹੀ ਬੇਵਕੂਫ ਹੋ ਜੰਨੀ ਹੁੰਨੀ ਆ।
ਉਹੀ ਗੱਲਾਂ ਨਾ।
ਪਹਿਲੇ ਮੈਂ ਅਗਲੇ ਨਾਲ ਦਿਲ ਜਾਨ ਤੋਂ ਕਰਦੀ ਆ, ਤੇ ਜਦੋਂ ਅਗਲਾ ਬੰਦਾ ਮੈਨੂੰ ਨਹੀਂ ਨਾ ਬੰਦਾ ਜਾਣਦਾ, ਉਦੋਂ ਮੈਂ ਸ਼ਦੈਣ ਹੋ ਜੰਨੀ ਹੁੰਨੀ ਆ। ਲੱਗੀ ਸਮਝ?
ਪੁੱਤ, ਦੁਨੀਆ ਨੇ ਵੀ ਗੱਲਾਂ ਕਰਨੀਆਂ ਵਾ ਕਿ ਵੱਡੀ ਭੈਣ ਆ ਇਹ।
ਮੰਮੀ, ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ। ਮੈਂ ਦੁਨੀਆ ਦੀਆਂ ਗੱਲਾਂ ਦੀ ਨਾ ਕਦੀ ਪਰਵਾਹ ਕੀਤੀ ਆ ਤੇ ਨਾ ਮੈਂ ਅੱਗੇ ਕਰਨੀ ਜੇ।
ਤੇ ਪੁੱਤ ਕਰਨੀ ਪੈਣੀ, ਕਰਨੀ ਪੈਣੀ ਆ।
ਮੈਂ ਆਪਣੇ ਦਿਲ ਦੀ ਸੁਣਦੀ ਆ ਹਮੇਸ਼ਾ, ਹਮੇਸ਼ਾ ਆਪਣੇ ਦਿਲ ਦੀ ਸੁਣਦੀ ਆ।
ਆ ਵੇਖ ਲੈ, ਤੂੰ ਇੱਥੇ ਗਲਤ ਹੋ ਜਾਣਾ ਈ।
ਤੁਸੀਂ ਹੈਗੇ ਜੇ ਨਾ, ਜਾਓ ਪੁੱਛੋ ਜਾ ਕੇ, ਇਹਨਾਂ ਨੂੰ ਲੈ
ਤੇ ਮੈਂ ਮੈਨੂੰ ਗੁੱਸਾ ਆਏਗਾ
ਉਹ
ਜਾਓ ਨਾਲ।
ਤਾਂ ਮੈਂ ਥੱਪੜ ਖਿੱਚ ਕੇ ਖਾ ਜਾਣਾ ਈ।
ਜਾ ਚਪੇੜਾ ਨਾ ਖਾਈ ਮੇਰੇ ਤੋਂ, ਰੌਲਾ ਪਾਈ ਨਹੀਂ। ਮੇਰੀ ਗੱਲ ਸੁਣ, ਉਹਨਾਂ ਨੂੰ ਇਸ ਵੇਲੇ ਮੇਰੀ ਲੋੜ ਆ ਨਾ, ਤੇ ਮੈਂ ਖੜਨਾ ਉਹਦੇ ਨਾਲ।
ਤੇ ਤੁਹਾਨੂੰ ਮੈਂ ਡੱਕਿਆ?
ਡ- ਤੇ ਮੈਂ ਜਾਊਂਗਾ, ਤੇਰਾ ਡਰ ਮਾਰਿਆ ਮੈਨੂੰ?
ਜਾਓ, ਡੱਕਿਆ ਤੁਹਾਨੂੰ? ਤੇ ਜਾਓ।
ਸ਼ੰਮੀ, ਚੁੱਪ ਕਰ ਜਾ ਤੂੰ।
ਖਬਰਦਾਰ ਹੋਈ ਤੇ ਚਪੇੜਾ।
ਮੈਂ ਚਪੇੜ ਮਾਰਨੀ ਆ ਕਿਤੇ ਸਾਨੂੰ ਰੌਲਾ ਪਾਈ ਤੇ। ਉਹਨਾਂ ਦਿਨਾਂ ਤੂੰ ਹਟੀ ਨਹੀਂ, ਤੂੰ ਤਾਂ ਇਹਨੂੰ ਗੱਲਾਂ ਰੌਲਾ ਪਾਉਣ ਲੱਗ ਪਈ ਤੂੰ।
ਸ਼ੰਮੀ, ਚੁੱਪ ਕਰ।
ਇਹਨੂੰ ਕੀ ਸਮਝਾ ਮੰਮੀ ਨੂੰ?
ਇਹੋ ਚਪੇੜ ਉਹਦੇ ਬੰਦੇ ਨੇ ਕਿਤੇ ਮਾਰੀ ਹੁੰਦੀ ਨਾ ਸਿਮਰਤ ਦੇ, ਤੇ ਅੱਜ ਘਰ ਸਵਰਗ ਬਣਿਆ ਹੋਣਾ ਸੀ। ਆ ਭੂਏ ਨਹੀਂ ਚੜੀ ਹੋਣੀ ਉਹ ਜਿਹੜੀਆਂ ਤੁਸੀਂ ਮੇਰੇ ਮਾਰਦੇ ਜੇ ਦੂਜੇ ਦਿਨ।
ਹੁਣ ਨਾ ਤੁਸੀਂ ਚੁੱਪ ਕਰ ਜਾਓ, ਆਪਸ ਚ ਨਾ ਲੜ ਪਿਓ।
ਇਹ ਹੁਣ ਚਪੇੜਾ ਮਾਰਦਾ ਟਾਈਮ ਉਹਦੇ, ਇਹ ਸਮਝਾਉਣ ਦੀ ਗੱਲ ਆ?
ਆ ਪਤਾ ਨਹੀਂ ਤੂੰ ਕਿੱਥੋਂ
ਪਿਆ ਟਾਈਮ ਸਮਝਾ ਦੀ ਹੁਣ ਇਹਨੂੰ।
ਤੇ ਉਹਨੂੰ ਨਹੀਂ ਪਤਾ, ਸਾਹਿਲ ਨੂੰ ਨਹੀਂ ਪਤਾ ਕੁਝ, ਉਹ ਚੂਚਾ ਵਾ ਹੁਣ, ਵਿਆਹ ਕਰਾ ਲਿਆ, ਬੱਚੇ ਦਾ ਪਿਓ ਬਣ ਗਿਆ, ਉਹਨੇ ਕਦੋਂ ਸੁਧਰਨਾ ਵਾ? ਉਹ ਤੇ ਜਿਹੋ ਜੀ ਹੈਗੀ ਸੀ ਹੈਗੀ ਸੀ, ਉਹ ਕਿਉਂ ਸਾਥ ਦੇਣ ਡਿਆ ਉਹਦਾ?
ਬਹੁਤਾ ਰੌਲਾ ਨਾ ਪਾ, ਮੈਂ ਤੇਰੇ ਚਪੇੜ ਮਾਰਨੀ ਕੰਨ ਤੇ।
ਜੇ ਨਾ
ਜਾ ਕੇ ਬਹਿ ਜਾ, ਮੈਂ ਕਰਨਾ ਤੇ ਕਰਨਾ ਹੀ ਸਹੀ ਕੰਮ। ਮੈਂ ਉਹਦੇ ਨਾਲ ਆ ਉਹਨਾਂ ਦੇ, ਠੀਕ ਹੈ ਨਾ? ਜੋ ਕਰਨਾ ਕਰ ਲਾ, ਬਹਿ ਭੈਣ।
ਬੜੀ ਸੋਹਣੀ ਗੱਲ ਆ ਹਨਾ, ਉਹਨਾਂ ਦੇ ਮਗਰ ਲੱਗ ਕੇ ਤੇ ਤੁਸੀਂ ਵੀ ਹੁਣ ਮੇਰੇ ਚਪੇੜਾ ਮਾਰੋ। ਬਸ ਆਹ ਹੀ ਕਮੀ ਰਹਿ ਗਈ ਸੀ ਸਾਰੇ ਘਰ ਦੇ ਵਿੱਚ, ਸਿਰਫ ਇੱਕ ਮੈਨੂੰ ਆਪਣੇ ਬੰਦੇ ਤੇ ਮਾਣ ਸੀ ਕਿ ਇਹ ਮੇਰੇ ਨਾਲ ਕਦੀ ਇਦਾਂ ਦੀ ਗੱਲ ਨਹੀਂ ਕਰੂਗਾ। ਤੁਸੀਂ ਵੀ ਉਹਨਾਂ ਦੀ ਗੱਲਾਂ ਚ ਆਣ ਕੇ ਤੇ ਅੱਜ ਹੱਥ ਚੁੱਕਣ ਪੈ ਗਏ ਜੇ ਮੇਰੇ ਤੇ। ਬਸ ਠੀਕ ਹੈ, ਮੈਨੂੰ ਕਮਾਉਣ ਦੀ ਲੋੜ ਹੀ ਨਹੀਂ ਅੱਜ ਤੋਂ ਬਾਅਦ, ਜੋ ਮਰਜ਼ੀ ਕਰੋ।
ਵੇਖ ਲਾ, ਸਮਝਣ ਦੀ ਬਜਾਏ ਕੀ ਕਰਦੀ ਫਿਰਦੀ ਹੈ।
ਕੀ ਸਮਝਾਈਏ ਦੱਸੋ?
ਹੈ ਨੀ ਚਪੇੜਾਂ ਵਾਲੇ ਕੰਮ ਇਹਦੇ।
ਪਾਗਲ ਹੋ ਗਏ, ਖੁਦ ਪਾਗਲ ਹੋ ਗਏ। ਗਲਤੀ ਉਹ ਕਰਕੇ ਗਿਆ ਮਾੜੀ ਜੀ ਤੇ ਲੜਨ ਆਪਾਂ ਡਏ ਆ, ਤੇ ਜੋ ਨਾ ਕਰਦਾ ਤੇ ਅੱਜ ਆ ਕੰਮ ਨਹੀਂ ਸੀ ਹੋਣਾ।
ਚੰਗੀ ਭਲੀ ਸਮਝਦਾਰ ਹੈਗੀ ਆ, ਇਹਨੂੰ ਸਮਝਾਉਣ ਦੀ ਲੋੜ ਆ? ਕਿਹੋ ਜਿਹੇ ਕੰਮ ਕਰਨ ਦੀ ਆ?
ਨਾ ਪਹਿਲਾਂ ਕਰਦੀ ਰਹੀ ਆ ਤੇ ਹੁਣ ਕਰਦਾ ਅਹੀਂ ਆਨੇ ਤੇ ਹੁਣ ਨਾ ਦੀ ਮੈਂ ਕਰਨਾ ਨਹੀਂ।
ਚੱਲ ਛੱਡ ਮੰਮੀ, ਆਪਾਂ ਵੇਖੀਏ ਉਹਨੂੰ ਕੁੜੀ ਨੂੰ।
ਸਾਰਾ ਘਰ ਦਾ ਬੇੜਾ ਗਰਕ ਆ ਸਿਮਰਤ ਕਰਕੇ ਹੀ ਹੋਣ ਡਿਆ ਵਾ। ਜਿਹੜੇ ਬੰਦੇ ਨੇ ਕਦੀ ਉੱਚੀ ਆਵਾਜ਼ 'ਚ ਮੇਰੇ ਨਾਲ ਗੱਲ ਨਹੀਂ ਕੀਤੀ, ਅੱਜ ਮੇਰੇ ਤੇ ਹੱਥ ਚੁੱਕਣ ਨੂੰ ਜਾਣ ਡਿਆ ਉਹਦੇ ਕਰਕੇ। ਇੰਨਾ ਕਰਦੀ ਰਹੀ, ਇੰਨਾ ਕਰਦੀ ਰਹੀ, ਪਰ ਫਿਰ ਵੀ ਮੇਰੇ ਸਿਰ ਸੁਆਹ ਉਹੋ ਹੀ ਪਈ ਆ ਕਿ ਇਹ ਮੇਰੀ ਭੈਣ ਨਹੀਂ ਆ, ਇਹ ਮੇਰਾ ਬੁਰਾ ਲੋਚਦੀ ਆ, ਇਹ ਮੇਰੇ ਬੱਚੇ ਨੂੰ ਮਾਰਨਾ ਚਾਹੁੰਦੀ ਆ। ਦੱਸ, ਜਦ ਸਾਹਿਲ ਵੀ ਮੇਰੇ ਉਹੀ ਸਿਰ ਸੁਆਹ ਪਾਉਣ ਡਿਆ, ਮੈਂ ਕਿਹੜੇ ਹਿਸਾਬ ਨਾਲ ਉਹਦੀ ਸੇਵਾ ਕਰਾਂ ਗਾਂਹ ਜਾ ਕੇ? ਫਿਰ ਵੀ ਇਹ ਵੀ ਮਾਂ ਪੁੱਤ ਦੋਵੇਂ ਮੇਰਾ ਹੀ ਕਸੂਰ ਕੱਢਣ ਦੇ ਆ। ਤੂੰ ਵੱਡੀ ਆ, ਤੈਨੂੰ ਕਰਨਾ ਪੈਣਾ, ਤੂੰ ਵੱਡੀ ਆ, ਤੂੰ ਉਹਦੀ ਭੈਣ ਆ, ਤੇਰਾ ਵੇਲਾ ਵਾ ਹੁਣ ਕਰਨ ਦਾ।
ਇਹ ਨਹੀਂ ਸੋਚਦੇ ਕਿ ਉਹ ਦੋਵੇਂ ਜੀ ਅੱਗੋਂ ਮੇਰੇ ਨਾਲ ਕੀ ਕਰਨ ਡੇ, ਮੈਂ ਕਿੰਨਾ ਕੁ ਕਰੀ ਜਾਵਾਂ ਹੁਣ। ਸੇਵਾ ਕਰਨ ਦੀ ਕੋਈ ਗੱਲ ਨਹੀਂ, ਮੈਂ ਸੇਵਾ ਕਰ ਦਿੰਨੀ ਆ, ਮੈਨੂੰ ਕੋਈ ਨਹੀਂ ਆ। ਪਰ ਕੱਲ ਨੂੰ ਇਹਦੇ ਬੱਚੇ ਨੂੰ ਕੁਝ ਹੋ ਗਿਆ ਜਾਂ ਇਹਨੂੰ ਕੋਈ ਨੁਕਸਾਨ ਹੋ ਗਿਆ, ਇਹਨਾਂ ਦੋਵਾਂ ਜੀਆਂ ਨੇ ਤਾਂ ਪਤਾ ਨਹੀਂ ਮੇਰਾ ਕੀ ਬਣਾ ਦੇਣਾ ਵਾ। ਰਣਜੀਤ ਇਹ ਚੀਜ਼ਾਂ ਸਮਝਦੇ ਨਹੀਂ ਪਏ। ਉਹਨਾਂ ਨੂੰ ਬਸ ਇੱਕੋ ਹੀ ਭੂਤ ਸਵਾਰ ਆ ਕਿ ਮੇਰੀ ਭਰਜਾਈ ਆ ਤੇ ਮੇਰੇ ਭਰਾ ਨੇ ਕੱਲ ਨੂੰ ਮੈਨੂੰ ਲਾਮਾ ਦੇਣਾ ਵਾ। ਉਹ ਦੂਰ ਤੱਕ ਨਹੀਂ ਸੋਚਦੇ ਪਏ। ਉਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਕਿੰਨਾ ਕਰ ਕਰ ਵੇਖ ਲਿਆ, ਪਰ ਨਾ ਇਸ ਘਰ 'ਚ ਕੋਈ ਕਦਰ ਨਹੀਂ ਹੈਗੀ ਮੇਰੀ। ਮੇਰੀ ਭੈਣ ਹੀ ਮੇਰੀ ਕਦਰ ਨਹੀਂ ਪਾਉਣ ਡਈ, ਕਿਸੇ ਹੋਰ ਨੇ ਕੀ ਕਦਰ ਪਾਉਣੀ ਆ ਮੇਰੀ।
ਯਾਰ ਕੀ ਹੈ, ਮੇਰਾ ਦਿਮਾਗ ਖਰਾਬ ਹੋ ਗਿਆ। ਆ ਕੀ ਕਰਦੇ ਲੱਗਾ ਹਾਂ ਮੈਂ? ਮੈਂ ਹੱਥ ਚੁੱਕਦੇ ਲੱਗਾ ਉਹਦੇ ਤੇ ਹੈ। ਸਾਹਿਲ ਆਪਣੀ ਜਗ੍ਹਾ ਵਾ, ਇਹ ਆਪਣੀ ਜਗ੍ਹਾ ਵਾ। ਇਹਨੂੰ ਮੈਂ ਇਹਨੂੰ ਮੈਂ ਕਹਿੰਦਾ ਰਿਹਾ, ਮੈਂ ਤੈਨੂੰ ਹਰ ਕੋਈ ਖੁਸ਼ੀ ਦਊਂਗਾ ਤੈਨੂੰ, ਮੈਂ ਤੇਰੇ ਚਿਹਰੇ ਤੇ ਖੁਸ਼ੀ ਰੱਖ ਵੇਖਣੀ ਚਾਹੁੰਦਾ ਮੈਂ ਹਮੇਸ਼ਾ ਹੀ, ਹਮੇਸ਼ਾ ਮੈਂ ਇੰਨਾ ਪਿਆਰ ਕਰਦਾ ਰਿਹਾ ਇਹਨੂੰ। ਪਰ ਅੱਜ ਮੈਂ ਕੀ ਕਰਦੇ ਲੱਗਾ? ਮੈਂ ਤਾਂ ਕਦੀ ਇਹਦੇ ਨਾਲ ਇਦਾਂ ਬੋਲਿਆ ਹੀ ਨਹੀਂ। ਕੀ ਹੋ ਗਿਆ ਯਾਰ ਮੈਨੂੰ? ਓ ਯਾਰ, ਸ਼ੁਕਰ ਹੈ ਮੈਂ ਲਈ ਹੱਥ ਨਹੀਂ ਚੁੱਕ ਦਿੱਤਾ ਇਹਦੇ ਤੇ, ਨਹੀਂ ਤੇ ਮੈਂ ਆਪਣੇ ਆਪ ਨੂੰ ਕੀ ਕਰ ਬਹਿਣਾ ਸੀ, ਮੈਨੂੰ ਪਤਾ ਵਾ। ਪਤਾ ਨਹੀਂ ਕੀ ਸੋਚਦੀ ਹੋਣੀ ਮੇਰੇ ਬਾਰੇ ਵਿਚਾਰੀ, ਕੀ ਕਰਨ ਦੀ ਹੋਣੀ ਆ। ਕੀ ਕਰਾਂ ਯਾਰ, ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਉਂ ਇਦਾਂ ਕਰ ਬੈਠਾ ਵਾ।
ਰਾਣੇ ਪੁੱਤ, ਇੱਥੇ ਬੈਠਾ ਵਾਂ, ਚੱਲ ਆ ਉੱਠ, ਵੇਖੀਏ ਸਿਮਰਤ ਨੂੰ। ਹੈਂ, ਚੱਲ
ਹਾਂ ਮੰਮੀ, ਕੁਛ ਨਹੀਂ।
ਆ ਵੇਖੀ ਉਹਨੂੰ, ਉਹਨੂੰ ਪੁੱਛੀਏ ਕੀ ਹਿਸਾਬ ਕਿਤਾਬ ਆ, ਕੀ ਨਹੀਂ, ਕੀ ਖਾਣਾ ਕੀ ਨਹੀਂ।
ਚਲੋ ਮੰਮੀ, ਤੁਸੀਂ ਚਲੋ, ਮੈਂ ਆ ਗਿਆ, ਹੁਣੇ ਆ ਗਿਆ।
ਗੱਲਾਂ ਤੇ ਉਹਨੇ ਸਾਨੂੰ ਹੀ ਆ ਕੇ ਫਿਰ ਵੀ ਕਰਨੀਆਂ ਹੀ ਆ।
ਹਾਂ, ਤੁਸੀਂ ਚਲੋ, ਮੈਂ ਆਇਆ ਦੋ ਮਿੰਟ ਚ।
ਟੈਨਸ਼ਨ ਤੇ ਮੇਰੇ ਵਾਸਤੇ ਪਈ ਆ ਸਾਰੇ ਪਾਸੇ, ਨਾ ਕੋਈ ਗੱਲ ਨਾ ਕੋਈ ਬਾਤ, ਫਿਰ ਵੀ ਟੈਨਸ਼ਨ 'ਚ ਰਹਿੰਦੀ ਆ।
ਸੌਰੀ।
ਸੌਰੀ। ਮੇਰੀ ਗੱਲ ਸੁਣੋ, ਮੈਂ ਵੀ ਤੁਹਾਡੇ ਅੱਗੇ ਜ਼ਿਆਦਾ ਹੀ ਬੋਲ ਗਈ। ਉਹ ਨਾ ਚੱਲ ਮੈਂ ਪੁੱਛ ਲੈਣੀ ਆ ਸਿਮਰਤ ਨੂੰ।
ਮੇਰੀ ਮੇਰੀ ਗੱਲ ਸੁਣ, ਮੈਂ ਤੇ ਹੱਥ ਚੁੱਕਦੇ ਲੱਗਾ ਹਾਂ, ਮੈਂ ਤਾਂ ਉਹਦੇ ਲਈ ਸੌਰੀ ਕਿਹਾ, ਤੂੰ ਸੌਰੀ ਕਿਉਂ ਕਹਿੰਦੀ?
ਚੱਲੀਏ? ਮੈਂ ਵੀ ਤਾਂ ਤੁਹਾਡੇ ਅੱਗੇ ਬੋਲੀ ਹਾਂ ਗੁੱਸੇ 'ਚ। ਅੱਜ ਤੱਕ ਮੈਂ ਕਦੀ ਤੁਹਾਨੂੰ ਅੱਗੋਂ ਜਵਾਬ ਦਿੱਤਾ ਵਾ? ਅੱਜ ਦਿੱਤਾ ਹੈ ਨਾ, ਮੈਂ ਇਸ ਕਰਕੇ ਸੌਰੀ ਬੋਲੀ ਆ।
ਹੂੰ।
ਰਣਜੀਤ, ਪੁੱਛੀਏ ਆਪਾਂ ਦੋਨੇ ਜਾਣੇ ਸਿਮਰਤ ਨੂੰ।
ਹਾਂ, ਮੈਂ ਵੀ ਤੇ ਤੈਨੂੰ ਇਹ ਗੱਲ ਕਹੀ ਹੈ ਨਾ।
ਅਸੀਂ ਵੱਡੇ ਹੋਣ ਦੇ ਨਾਤੇ ਆਪਣਾ ਫਰਜ਼ ਪੂਰਾ ਕਰੀਏ, ਉਹਨਾਂ ਦੀ ਕੋਈ ਗੱਲ ਨਹੀਂ।
ਚਲੋ ਹਾਂ, ਚਲ ਆ ਚਲ ਆ।
ਚਲੋ।
ਮੰਮੀ।
ਵੇ ਸ਼ਰਮਿੰਦਿਓ, ਪਾਗਲੋ, ਜੇ ਤੁਸੀਂ ਇਹੋ ਕੁਛ ਕਰਨਾ ਸੀ ਤੇ ਪਹਿਲਾਂ ਕਰ ਲੈਂਦੇ ਹੋ, ਤੇ ਮੈਨੂੰ ਕਿਉਂ ਖਪਾਇਆ ਇੰਨਾ? ਮੇਰਾ ਕਿਉਂ ਗਲਾ ਸੁਕਾਤਾ ਜੇ?
ਉਹ ਮੰਮੀ।
ਇਸ ਤਰ੍ਹਾਂ ਹੀ ਰਿਹਾ ਕਰੋ ਪਹਿਲਾਂ ਹੀ।
ਚੱਲ ਜਾਣ ਦੇ ਕੋਈ ਨਹੀਂ।
ਇਹ ਵੀ ਬੋਲਣ ਲੱਗੀ ਨਹੀਂ ਵੇਂਦੀ ਕੁਛ, ਬੋਲ ਕੇ ਤੇ ਅਗਲੇ ਨੂੰ ਇਹ ਕਰ ਦਿੰਦੀ ਆ। ਤੁਹਾਡਾ ਹੀ ਪੁੱਤ, ਤੈਨੂੰ ਕਰਨਾ ਪੈਣਾ ਸਭ ਕੁਛ। ਕਰ, ਵੱਡੀ ਹੋ ਕੇ ਕਰ।
ਘਬਰਾਹਟ ਹੀ ਹੋਈ ਜਾਂਦੀ ਮੈਨੂੰ। ਪਤਾ ਨਹੀਂ ਪਾਣੀ ਮੈਂ ਇੱਥੇ ਲਿਆਂਦਾ ਕਿ ਨਹੀਂ ਲਿਆਂਦਾ। ਹੁਣ ਇਹਨਾਂ ਨੂੰ ਕੀ ਬਿਮਾਰੀ ਪੈ ਗਈ ਆ? ਉਤੋਂ ਮੈਨੂੰ ਘਬਰਾਹਟ ਹੋਈ ਜਾਂਦੀ।
ਸਿਮਰਤ,
ਇਹਨਾਂ ਨੇ ਹੁਣ ਕੀ ਕਹਿਣਾ ਵਾ?
ਸਿਮਰਤ, ਆਹ ਦਰਵਾਜ਼ਾ ਖੋਲ।
ਖੋਲ ਕੁੜੀਏ, ਬੂਹਾ ਖੋਲ, ਖੋਲ ਛੇਤੀ, ਕੀ ਕਰਦੀ ਪਈ ਤੂੰ?
ਹੁਣ ਇਹਨਾਂ ਨੇ ਪਤਾ ਨਹੀਂ ਕੀ ਕਹਿਣਾ ਵਾ
ਚੱਲ ਚੱਲ
ਉਹ ਖੋਲ ਦੇ ਹੁਣ।
ਕੀ ਨਹੀਂ।
ਉੱਠ ਕੇ ਬੂਹਾ ਖੋਲ।
ਸਿਰ ਖਾਣ ਨੂੰ ਆ ਗਏ ਹੁਣ। ਅੱਗੇ ਮੈਨੂੰ ਘਬਰਾਹਟ ਹੁੰਦੀ ਤੋਂ ਇਹਨਾਂ ਰੰਡੀ ਰੋਣਾ ਸ਼ੁਰੂ ਹੋ ਜਾਣਾ ਹੁਣੇ।
ਖੋਲਣਾ ਹੋਣਾ।
ਉਹ ਠਹਿਰ ਜੋ, ਉਹਨੂੰ ਵੀ ਪਤਾ ਵਾ ਕਿ ਬੂਹਾ ਖੜਕਣ ਦਿਆ ਵਾ। ਇੰਨੀ ਗਹਿਰੀ ਨੀਂਦ 'ਚ ਵੀ ਨਹੀਂ ਬੰਦਾ ਸੌਂਦਾ। ਵੇਲੋ ਦਰਵਾਜ਼ਾ ਨਹੀਂ ਖੋਲਣ ਦੀ।
ਸਿਮਰਤ ਖੋਲ ਕੁੜੀਏ, ਕੀ ਕਰਦੀ ਤੂੰ ਅੰਦਰ? ਬੂਹਾ ਖੋਲ।
ਉਹ ਖੋਲਣਾ ਸਿਮਰਤ, ਕਿੱਥੇ ਆ? ਸੌ ਗਈ ਆ?
ਚਲੋ ਬਹਿ ਜੀ ਆਰਾਮ ਨਾਲ, ਨਹੀਂ ਖੋਲਦੀ ਤੇ।
ਬਸ ਫਿਰ ਉਹੀ ਗੱਲ ਆ ਨਾ, ਚੁੱਪ ਕਰ ਜਾ, ਖੋਲ ਦਿੰਦੀ ਹੈ, ਕੁਛ ਨਹੀਂ ਹੋਇਆ।
ਤੇ ਮੰਮੀ ਕਿੰਨਾ ਤੇ ਬੂਹਾ ਖੜਕਾਇਆ ਵਾ ਉਦੋਂ ਦਾ।
ਪੁੱਤ ਚੁੱਪ ਕਰ, ਤੂੰ ਵੱਡੀ ਐ, ਨਹੀਂ ਬੋਲਣਾ।
ਆ ਬੰਦ ਕੀਤਾ ਨੇ ਦਰਵਾਜ਼ਾ, ਪਤਾ ਨੀ ਕਦੋਂ ਖੋਲਣਾ ਇਹਨਾਂ ਨੂੰ।
ਮੈਨੂੰ ਲੱਗਦਾ ਹੁਣ ਇਹਨਾਂ ਦਾ ਸਿਆਪਾ ਕਰਨਾ ਹੀ ਪੈਣਾ, ਇਹਨਾਂ ਨੇ ਨਹੀਂ ਹਟਣਾ ਏਦਾਂ।
ਖੋਲ ਕੁੜੀਏ।
ਸਿਆਪਾ ਇਹਨਾਂ ਤੇ ਕਰਨਾ ਹੀ ਪੈਣਾ, ਇਹਨਾਂ ਨੇ ਪਤਾ ਨਹੀਂ ਕੀ ਕਹਿਣਾ ਹੁਣ। ਕਿਤੇ ਗਲੋਂ ਨਹੀਂ ਲੱਥਦੇ। ਹਾਂਜੀ ਦੱਸੋ ਕੀ ਕੰਮ ਹੈ?
ਦਰਵਾਜ਼ਾ ਨਹੀਂ ਖੋਲਣ ਦੀ ਕੀ ਗੱਲ ਹੋ ਗਈ ਆ?
ਤਾਂ ਇੰਨਾ ਜ਼ੋਰ ਜ਼ੋਰ ਦੀ ਖਲੋਣਾ ਜ਼ਿਆਦਾ ਜ਼ਰੂਰੀ ਸੀ?
ਮੇਰੀ ਗੱਲ ਸੁਣ, ਤੇਰਾ ਫਿਕਰ ਆ ਤੇ ਤਾਂ ਆਏ ਤੈਨੂੰ ਚਾਹ ਪਾਣੀ ਪੁੱਛਣ। ਕੋਈ ਦਵਾਈ ਬੂ- ਬੂਟੀ ਖਾਧੀ ਆ, ਨਹੀਂ ਖਾਧੀ, ਸਾਨੂੰ ਦੱਸ।
ਪਾਣੀ ਪੂਣੀ ਪੀਤਾ ਹੀ?
ਤੁਹਾਨੂੰ ਮੇਰਾ ਫਿਕਰ ਕਰਨ ਦੀ ਨਾ ਕੋਈ ਲੋੜ ਨਹੀਂ, ਮੈਂ ਆਪਣੇ ਆਪ ਦਾ ਆਪੇ ਹੈਂਡਲ ਕਰ ਲੂੰਗੀ। ਤੁਹਾਨੂੰ ਉਦੋਂ ਵੀ ਕਿਹਾ ਹੈਗਾ, ਕਿਉਂ ਤੂੰ ਬਾਰ-ਬਾਰ ਸਿਰ ਖਾਣ ਆ ਜਾਂਦੇ ਜੇ?
ਐਵੇਂ ਨਾ ਬੋਲੀ ਜਾ, ਜਾ ਸਿਰ ਤੋਂ ਪਾਣੀ ਉਹ ਪਾਣੀ ਲੈ ਗਿਆ ਸ਼ਮੀ।
ਨਾ ਗੁੱਸਾ, ਨਾ ਗੁੱਸਾ ਕਰਿਆ ਕਰ ਪੁੱਤ।
ਉਹ ਮੰਮੀ ਛੱਡੋ ਯਾਰ, ਤੁਸੀਂ ਵੀ ਉਹਨਾਂ ਨਾਲ ਰਲੇ ਜੇ, ਤੁਸੀਂ ਤੇ ਮੇਰੇ ਵੱਲ ਦੀ ਵੈਸੇ ਨਹੀਂ ਨਾ ਗੱਲ ਕਰ ਸਕਦੇ।
ਮੈਂ ਕਿਸੇ ਦੇ ਨਾਲ ਨਹੀਂ ਲੜੀ ਪੁੱਤ, ਮੈਂ ਤੁਹਾਡੇ ਦੋਵਾਂ ਨਾਲ ਹੀ ਲੜੀ ਆ। ਮੈਨੂੰ ਦੋਵੇਂ ਚਾਹੀਦੀਆਂ ਵਾ, ਇੱਕ ਨਹੀਂ ਚਾਹੀਦੀ ਮੈਨੂੰ, ਦੋਵੇਂ ਚਾਹੀਦੀਆਂ ਵਾ। ਗੁੱਸਾ ਗਿਲਾ ਛੱਡ ਦੇ ਹੁਣ, ਇਹ ਟਾਈਮ ਗੁੱਸਾ ਕਰਨ ਵਾਲਾ ਨਹੀਂ ਹੈਗਾ ਪੁੱਤ, ਇਹੋ ਜਿਹੇ
ਉਹ ਮੰਮੀ ਨਾ ਕਰੋ ਵੀ।
ਮੇਰੀ ਗੱਲ ਸੁਣ,
ਟਾਈਮ ਤੇ ਗੁੱਸਾ ਨਹੀਂ ਕਰੀਦਾ ਮੇਰਾ ਪੁੱਤ, ਸਮਝ ਜਾ।
ਆ ਛੱਡੋ ਯਾਰ ਮੰਮੀ, ਮੇਰਾ ਦਿਮਾਗ ਨਾ ਖਾਓ।
ਮੇਰੀ ਗੱਲ ਸੁਣ, ਕਿਉਂ ਵੀ ਬੱਚਿਆਂ ਵਾਲੀ ਹਰਕਤਾਂ ਕਰਨ ਦੀ ਤੂੰ? ਤੂੰ ਜਿਹੜੀ ਹਾਲਤ ਵਿੱਚ ਹੈ ਨਾ, ਮੇਰੀ ਗੱਲ ਸੁਣ, ਏਦਾਂ ਨਾ ਕਰ। ਤੈਨੂੰ ਇਸ ਵਕਤ ਨਾ ਲੇਡੀਜ਼ ਦੀ ਜ਼ਿਆਦਾ ਜ਼ਰੂਰਤ ਆ।
ਲੇਡੀਜ਼ ਦੀ ਲੋੜ? ਕੀ ਮਤਲਬ ਤੁਹਾਡੇ ਕਹਿਣ ਦਾ? ਨਾ ਜਠਾਣੀ ਦੀ ਲੋੜ ਆ ਤੇ ਨਾ ਹੀ ਸੱਸ ਦੀ। ਇਸ ਤੋਂ ਚੰਗਾ ਨਾ ਲੇਡੀਜ਼ ਦੀ ਲੋੜ ਆ ਨਾ, ਮੈਂ ਆਪਣੇ ਪੇਕੇ ਚਲ ਜਾਂਦੀ ਆ।
ਪੁੱਤ ਤੈਨੂੰ ਜਨਾਨੀਆਂ ਦੀ ਲੋੜ ਪੈਣੀ ਪੈਣੀ ਇੱਥੇ, ਤੇਰੀ ਜਠਾਣੀ ਨੇ ਤੇ ਸੱਸ ਨੇ ਹੀ ਕੰਮ ਆਉਣਾ ਵਾ, ਮਾਂ ਨੇ ਨਹੀਂ ਆਉਣਾ। ਇਹਨਾਂ ਦੀ ਹੀ ਤੈਨੂੰ ਲੋੜ ਪੈਣੀ ਹੈ ਪੁੱਤ, ਵੇਖੀ ਸਹੀ ਤੂੰ।
ਸਿਮਰਤ, ਲੈ ਪਾਣੀ ਪੀ ਲਾ। ਮੈਂ ਗਲੂਕੋਨ ਡੀ ਪਾਇਆ ਹੀ ਵਿੱਚ, ਪੀ ਲਾ।
ਪਾਣੀ ਉਹ ਤੁਹਾਡੇ ਹੱਥ ਦਾ ਤੇ ਮੈਂ ਜ਼ਹਿਰ ਨਾ ਪੀਵਾਂ।
ਤੇ ਨਾਲੇ ਮੇਰੀ ਗੱਲ ਸੁਣ ਲੈ, ਬਹੁਤੀ ਮੇਰੇ ਨਾਲ ਗੱਲ ਨਹੀਂ ਕਰਨੀ, ਮੈਂ ਆਪਣੇ ਪੇਕੇ ਚੱਲੀ ਆ।
ਪੇਕੇ ਨਹੀਂ ਜਾਣ ਦੇਣਾ। ਸਾਹਿਲ ਗਿਆ ਬਾਹਰ, ਜਿੰਨਾ ਚਿਰ ਉਹ ਨਹੀਂ ਆਉਂਦਾ ਤੂੰ ਜਾ ਨਹੀਂ ਸਕਦੀ।
ਅੱਛਾ, ਤੁਸੀਂ ਮੈਨੂੰ ਜਾਣ ਨਹੀਂ ਦੇਣਾ?
ਹਾਂ, ਅੱਛਾ ਨਹੀਂ ਨਹੀਂ ਆਊਗਾ ਤੇ ਜਦੋਂ ਮਰਜ਼ੀ ਜਾਈ।
ਤੇ ਕੀ ਕਰਨਾ ਜਾ ਕੇ ਤੂੰ ਇੱਥੇ ਰਹਿਣਾ?
ਜੇ ਇੰਨੀ ਹਿੰਮਤ ਰੱਖਦੇ ਜੇ ਨਾ, ਮੈਨੂੰ ਰੋਕ ਕੇ ਵਿਖਾਓ।
ਸੁਣ ਲੈ, ਐ ਕੁਛ
ਮੈਂ
ਮੇਰੀ ਗੱਲ ਸੁਣ
ਸੁਣਿਆ ਤੱਕ
ਗਲੀ 'ਚ ਨਿਕਲ ਕੇ ਨਾ ਤੁਹਾਡਾ ਜਲੂਸ ਕੱਢਿਆ ਨਾ ਕਿ ਮੇਰੇ ਬੰਦੇ ਜਾਣ ਤੋਂ ਬਾਅਦ ਵੀ ਕੀ ਕਰਦੇ ਫਿਰਦੇ ਇਸ ਘਰ ਵਿੱਚ ਮੇਰੇ ਨਾਲ, ਤੇ ਫੇਰ ਵੇਖ ਲਿਓ।
ਨੀ, ਮੇਰੀ ਗੱਲ ਇੱਕ ਸੁਣ ਲੈ ਧਿਆਨ ਨਾਲ।
ਕੁੜੀਏ, ਤੇਰਾ ਵੀ ਜਲੂਸ ਨਿਕਲਣਾ ਵਾ, ਤੇਰਾ ਨਹੀਂ ਨਿਕਲਣਾ ਰੱਖ ਬਾਕੀ ਰਹਿੰਦਾ।
ਕੁੜੀਆਂ ਵਾਲਾ ਕੰਮ ਕਰ, ਕੁੜੀਆਂ ਵਾਲਾ। ਲੱਗੀ ਸਮਝ? ਪੜ੍ਹੀ ਲਿਖੀ ਕੁੜੀ ਆ ਤੇ ਪੜ੍ਹੀ ਲਿਖੀ ਬਣ ਕੇ ਰਹਿ। ਆ ਕੀ ਜਲੂਸ ਵਾਲੀਆਂ ਗੱਲਾਂ ਕੱਢਣ ਦਈ ਆ? ਕੀ ਜਲੂਸ ਕੱਢੇਂਗੀ ਗਲੀ 'ਚ ਉਹਨਾਂ ਦਾ ਵੀ ਤੈਨੂੰ ਪਾਣੀ ਧਾਣੀ ਪੁੱਛਦੇ ਨੇ, ਤੇਰਾ ਖਿਆਲ ਰੱਖਦੇ ਨੇ, ਤੈਨੂੰ ਰੋਟੀ ਪਾਣੀ ਪੁੱਛਣ ਦੇ ਨੇ ਤੇਰੇ ਬੰਦੇ ਤੋਂ ਬਿਨਾ? ਕੀ ਜਲੂਸ ਕੱਢੇਂਗੀ? ਕੀ ਲੋਕ ਤੈਨੂੰ ਕਹਿਣਗੇ?
ਕੀ ਕੁੜੀਆਂ ਵਾਲਾ? ਉਹ ਮੈਂ ਨਾ ਕੁੜੀਆਂ ਵਾਲੇ ਸਾਰੇ ਕੰਮ ਕੀਤੇ ਆ ਤੇ ਬੱਚੇ ਨੂੰ ਨਾ ਜਨਮ ਵੀ ਦੇਣੀ ਆ।
ਕਿੰਨੀ ਬਕਵਾਸ ਕਰਦੀ ਹੈ, ਕਿੱਡੀ ਇਹਦੀ ਕੁੱਤੇ ਵਾਲੀ ਜ਼ਬਾਨ ਲੱਗੀ ਆ, ਕਿੰਨੀ ਭੌਂਕ ਕੇ ਚਲੀ ਗਈ ਆ। ਇਹ ਤੇ ਹੱਦ ਤੋਂ ਬਾਹਰ ਨਿਕਲੀ, ਹੱਦ ਤੋਂ ਬਾਹਰ ਨਿਕਲ ਗਈ ਏ, ਹੱਥਾਂ ਚੋਂ ਬਾਹਰ ਨਿਕਲ ਚੁੱਕੀ ਏ, ਇੱਕਦਮ ਬਕਾਰ ਬਕਵਾਸ ਕਰਦੀ ਆ।
ਸ਼ੰਮੀ,
ਸ਼ੰਮੀ ਛੱਡੋ, ਰਹਿਣ ਦੋ।
ਤੂੰ ਕਿ ਦਿਲ 'ਚ ਗੱਲ ਲਾਉਣ ਲੱਗ ਪਈ ਆ?
ਚੱਲ ਹੁਣ ਇਹਦਾ ਕੰਮ ਹੀ ਰੋਣਾ, ਹੁਣ ਇਹਨੇ ਲੈ ਲੈ ਰੋਣਾ ਹੁਣ। ਹੁਣ ਤੈਨੂੰ ਕੀ ਹੋ ਗਿਆ?
ਤੇ ਮੰਮੀ ਕੀ ਕਰੇ ਉਹ?
ਸਾਨੂੰ ਸਾਰਿਆਂ ਨੂੰ ਕਹਿ ਕੇ, ਤੈਨੂੰ ਕੱਲੀ ਨੂੰ ਥੋੜੀ ਕਹਿ ਕੇ ਗਈ ਆ। ਕੁਛ ਨਹੀਂ ਹੋਇਆ, ਚੁੱਪ ਕਰ।
ਮੰਮੀ, ਮੈਂ ਤੁਹਾਨੂੰ ਪਹਿਲੇ ਇੰਨੀ ਗੱਲ ਕਹੀ, ਪਹਿਲੇ ਇੰਨੀ ਗੱਲ ਕਹੀ ਕਿ ਮੈਂ ਨਹੀਂ ਜਾਣਾ ਅੰਦਰ, ਨਹੀਂ ਉਹਦੇ ਮੂੰਹ ਲੱਗਣਾ ਹੈਗਾ, ਬਸ ਉਹਨੂੰ ਅਕਲ ਹੈਗੀ ਆ।
ਪੁੱਤ ਵੇਖ, ਹੁਣ ਮੈਂ ਕਿੰਨਾ ਕੁਛ ਬੋਲੀ ਆ, ਉਹ ਕੁੱਤੇ ਵਾਂਗੂ ਭੌਂਕ ਕੇ ਗਈ। ਕਿੱਡੀ ਉਹਦੀ ਲੋਲੋ ਚੱਲਦੀ ਆ, ਕਿੱਡੀ ਆਗਿਆ ਕਰਨੀ ਆ ਕਿ ਬਾਅਦ ਹੱਦ ਨਿਕਲ ਗਈ, ਉਹ ਹੱਥਾਂ ਚੋਂ ਨਿਕਲ ਚੁੱਕੀ ਉਹ, ਤਾਂ ਇਸ ਤਰ੍ਹਾਂ ਕਰਦੀ ਉਹ।
ਮੰਮੀ, ਇੱਕ ਜਨਾਨੀ ਨੂੰ ਬਾਰ-ਬਾਰ ਬਾਰ-ਬਾਰ ਜਲੀਲ ਕੀਤਾ ਜਾਣ ਡਿਆ ਆ ਕਿ ਤੂੰ ਬੱਚਾ ਨਹੀਂ ਪੈਦਾ ਕਰ ਜਾ ਸਕਦੀ। ਏ ਰੱਬਾ, ਏ ਰੱਬਾ, ਇਹ ਕਿੱਦਾਂ ਦਾ ਇਨਸਾਫ ਆ?
ਉਹ ਤੋਂ ਉਹਦੀ ਹੁਣ
ਇਹ ਕਿੱਦਾਂ ਦਾ ਇਨਸਾਫ ਆ? ਇਹ ਕਿੱਦਾਂ ਦੀ ਮੇਰੀ ਕਿਸਮਤ ਆ? ਮੈਂ ਕਿੰਨੇ ਕੁ ਮਿਹਣੇ ਬਰਦਾਸ਼ਤ ਕਰਾਂ? ਮੇਰੇ ਕੀ ਵੱਸ ਆ? ਮੇਰੇ ਆਪਣੇ ਨਹੀਂ ਮੈਨੂੰ ਸਮਝਦੇ ਪਏ। ਉਹਨਾਂ ਨੂੰ ਇੰਨੀ ਅਕਲ ਨਹੀਂ ਹੈਗੀ ਕਿ ਮੇਰੀ ਦੁੱਖ ਦੀ ਰੱਗ ਤੇ ਬਾਰ-ਬਾਰ ਹੱਥ ਰੱਖਦੀ ਆ ਉਹ।
ਬਸ ਕਰ ਸ਼ਮੀ, ਬਸ ਕਰ, ਬਸ ਕਰ, ਬਹੁਤ ਹੋ ਗਿਆ, ਬਹੁਤ ਕਰ।
ਚੁੱਪ ਕਰ ਸ਼ੰਮੀ, ਮੈਂ ਇਹ ਸਭ ਸੋਚਿਆ ਵੀ ਨਹੀਂ ਤੇ ਆਹ ਹਰਕਤ ਕਰਕੇ ਜਾਊਗੀ ਕਿਤੇ ਉਹ।
ਉਹ ਤੇ ਇਸ ਤਰ੍ਹਾਂ ਦੀ ਤਰ੍ਹਾਂ ਉਹਨੂੰ ਕਿਸੇ ਦਾ ਡਰ ਹੀ ਨਹੀਂ ਹੈਗਾ। ਇਸ ਘਰ ਦਾ ਕੀ, ਉਸ ਘਰ ਦਾ ਵੀ ਡਰ ਨਹੀਂ ਹੈਗਾ ਉਹਨੂੰ, ਕਿਸੇ ਦਾ ਡਰ ਨਹੀਂ ਹੈਗਾ। ਐਡੀ ਉਹ ਹੱਥੋਂ ਨਿਕਲ ਚੁੱਕੀ ਆ।
ਕਿੰਨੀ ਬਕਵਾਸ ਕਰਕੇ ਗਈ ਆ। ਮੈਂ ਤੇ ਇਹੋ ਸੋਚਣ ਦਿਆਂ ਸਵੇਰ ਦਾ ਕੁਝ ਖਾਧਾ ਨਹੀਂ ਹੋਣਾ ਕੁੜੀ ਨੇ, ਚਲ ਪੁੱਛਾਂ।
ਮੰਮੀ, ਰਣਜੀਤ, ਮੈਂ ਐਵੇਂ ਨਹੀਂ ਪਿੱਛੇ ਹਟੀ, ਮੈਂ ਸਾਰਾ ਕੁਝ ਵੇਖ ਚਾਖ ਕੇ ਪਿੱਛੇ ਹਟਣ ਦੀ ਆ। ਹੇ ਕੁੜੀ, ਇਹ ਕੁੜੀ ਨੂੰ ਨਾ ਕਿਸੇ ਦੀ ਸ਼ਰਮ ਏ ਤੇ ਨਾ ਕਿਸੇ ਘੜੇ ਦੀ ਇਹ ਢੱਕਣ ਆ। ਬਸ ਮੈਂ ਬਾਰ-ਬਾਰ ਇਹਦੇ ਮੂੰਹ ਲੱਗ ਕੇ ਹੋਰ ਜਲੀਲ ਨਹੀਂ ਹੋਣਾ ਚਾਹੁੰਦੀ।
ਤੁਹਾਨੂੰ ਪਤਾ ਹੀ ਆ ਕਿ ਮੈਂ ਪਹਿਲੇ ਹੀ ਬਹੁਤ ਦੁਖੀ ਆ ਤੇ ਮੇਰੀ ਦੁੱਖ ਦੀ ਰਗ ਤੇ ਬਾਰ-ਬਾਰ ਹੱਥ ਨਾ ਰੱਖੇ।
ਜੇ ਸਾਹਿਲ ਹੁੰਦਾ ਫਿਰ ਸਾਨੂੰ ਇੰਨੀ ਕਰਨ ਦੀ ਕੋਈ ਲੋੜ ਨਹੀਂ ਪੈਣੀ, ਮਗਰ ਉਹ ਘਰ ਨਹੀਂ ਹੈਗਾ ਪੁੱਤ, ਸਾਡਾ ਫਰਜ਼ ਬਣਦਾ ਸੀ ਤਾਂ ਉਹਨੂੰ ਪੁੱਛਣ ਡਏ ਆ।
ਮੰਮੀ, ਆ ਜੋੜੇ ਹੱਥ, ਕਰੋ ਨਾ ਕਰੋ, ਮੈਂ ਨਹੀਂ ਕਰਨਾ ਤੇ ਨਹੀਂ ਕਰਨਾ ਹੁਣ ਬਸ।
ਪਰ ਮੰਮ
ਆ ਵੇਖ ਲੈ ਰਾਣੇ, ਮੈਂ ਤਾਂ ਦੋਵੇਂ ਪਾਸੋਂ ਛਿੱਤਰ ਖਾਣ ਡਈ ਆਂ, ਦੋਵੇਂ ਪਾਸੋਂ ਗੱਲਾਂ ਕਰਨ ਡਈ, ਸੁਣਨ ਡਈ ਆਂ।
ਤੇ ਮੰਮੀ ਉਹ ਵੀ ਕੀ ਕਰੇ ਤੇ ਕੀ ਕਰੇ? ਵੇਖਿਆ ਨਾ ਕਿੰਨਾ ਜ਼ਹਿਰ ਭਰਿਆ ਉਹਦੇ ਅੰਦਰ।
ਉਹ ਤਾਂ ਮੈਂ ਤਾਂ ਸਮਝਾਉਣ ਹੀ ਡਈ ਆ, ਮੈਂ ਕਿਹੜਾ ਉਹਦੇ ਨਾਲ ਕਹਿਣ ਡਈ ਵੀ ਉਹ ਚੰਗਾ ਕਰਨ ਡਈ ਆ, ਮੈਂ ਵੀ ਤਾਂ ਉਹ ਕਹਿਣ ਡਈ ਆ, ਮੈਂ ਸਾਰੇ ਪਾਸੋਂ ਗੱਲਾਂ ਸੁਣਨ ਡਈ ਆ।
ਮੈਂ ਤੇ ਐਵੇਂ ਗੁੱਸਾ ਕਰੀ ਜਾਂਦਾ ਹੈ ਤੇ ਪਰ ਅੰਨਿਆਂ ਨੂੰ ਦਿਖਦਾ ਕਿੰਨਾ ਜ਼ਹਿਰ ਭਰਿਆ ਉਹਦੇ ਅੰਦਰ, ਕੀ ਕੋ ਕਿਤੇ ਬੋਲ ਕੇ ਗਈ ਉਹਨੂੰ।
ਘਰ ਇਹ ਤਾਂ ਨਰਕ ਬਣ ਗਿਆ, ਘਰ ਜ਼ਹਿਰ ਨਹੀਂ ਬਣਿਆ, ਨਰਕ ਬਣ ਗਿਆ ਨਰਕ।
ਉਹਨੂੰ ਸਮਝਾ ਕੇ ਆਇਆ ਵਾ ਤੇ ਵੇਲਾ ਫਿਰ ਵੀ ਪਾਣੀ ਲੈ ਕੇ ਆਈ ਉਹਦੇ ਲਈ, ਤੇ ਉਹ ਕੀ ਕਰਕੇ ਗਈ ਆ?
ਉਹਨੇ ਕਿਸੇ ਦੀ ਇੱਜ਼ਤ ਨਹੀਂ ਰੱਖੀ, ਕਿਸੇ ਦੀ ਇੱਜ਼ਤ ਨਹੀਂ ਰੱਖੀ, ਨਾ ਉਹਨੇ ਸੱਸ ਦੀ ਤੇ ਨਾ ਉਹਨੇ ਜੇਠ ਦੀ, ਕਿਸੇ ਦੀ ਇੱਜ਼ਤ ਉਸ ਕੁੜੀ ਨੇ ਨਹੀਂ ਰੱਖੀ। ਇੰਨੀ ਬੇਹੁਦਰੀ ਆ ਉਹ, ਸੋਚ ਲਓ ਇਹਨੇ ਕੱਲ ਨੂੰ ਕੀ ਚੰਦ ਚਾੜਨੇ ਆ, ਦਿਸਣ ਡਿਆ ਜੇ ਨਾ। ਕੱਲ ਨੂੰ ਆਖੋਗੇ ਸਾਡੀ ਮਾਂ ਗਲਤ ਆ, ਮਾਂ ਕਿੱਥੇ ਕਿੱਥੇ ਗਲਤ ਹੋਊਗੀ, ਕਿੱਥੇ ਕਿੱਥੇ ਸਹੀ ਹੋਊਗੀ।
ਕਿੰਨਾ ਦਿਲ ਦੁਖਾ ਕੇ ਗਈ ਉਹਦਾ, ਸ਼ਰਮ ਹੀ ਨਹੀਂ ਹੈਗੀ ਇਹ ਕੁੜੀ ਨੂੰ।
ਹਾਏ ਓ ਰੱਬਾ, ਇਸ ਕੁੜੀ ਨੇ ਬਹੁਤ ਪਰੇਸ਼ਾਨ ਕੀਤਾ, ਰੱਬ ਨੇ ਜੀ ਕੀ ਦੇਣ ਡਿਆ ਤੇ ਇੰਨਾ ਸਾਨੂੰ ਨਚਾਉਣ ਡਈ ਆ ਨਾ, ਹੱਦ ਤੋਂ ਜ਼ਿਆਦਾ ਨਚਾਉਣ ਡਈ ਆ। ਚੱਲ ਗਈ ਆ ਨਾ ਪੇਕੇ, ਆਪੇ ਇਹਦੇ ਪੇਕੇ ਇਹਨੂੰ ਪੁੱਛਣਗੇ, ਫਿਰ ਸਾਨੂੰ ਦ- ਪੁੱਛਣਗੇ, ਫਿਰ ਅਸੀਂ ਦੱਸਾਂਗੇ ਵੀ ਆਹ ਕਰਤੂਤ ਕਰਕੇ ਆਈ ਜੇ। ਹਾਏ ਵੇ ਰੱਬਾ, ਮੈਂ ਤੇ ਤੰਗ ਹੀ ਆ ਗਈ ਆ। ਦੱਸ ਇੰਨਾ ਕੁਛ ਇਹ ਬੋਲ ਕੇ ਚਲ ਗਈ ਆ, ਹੈ ਕੱਲ ਨੂੰ ਸੇਵਾ ਤੇ ਇਹਦੀ ਭੈਣ ਨਹੀਂ ਕਰਨੀ ਇਹਦੀ, ਮੈਂ ਥੋੜੀ ਕਰਨੀ। ਮੇਰੇ ਤਾਂ ਆਪਣੇ ਗੋਡੇ ਗਿੱਟੇ ਦੁਖਦੇ ਆ, ਮੈਂ ਕੀ ਕਰਨੇ? ਮੈਂ ਤਾਂ ਖੁਦ ਬਹਿ ਕੇ ਉਹਦੇ ਕੋਲ ਰੋਟੀ ਲੈ ਕੇ ਖਾਣ ਡਈ ਆ। ਇਹਨੂੰ ਕਿੰਨੇ ਪੁੱਛਣਾ? ਉਸੇ ਨੇ ਪੁੱਛਣਾ ਵਾ। ਅੱਜ ਜੇ ਚਾਰ ਗੱਲਾਂ ਉਹਨੂੰ ਕਰਕੇ ਚਲੀ ਗਈ ਆ, ਉਹਦੀ ਮਾਂ ਚੰਗੀ ਹੋਵੇ ਨਾ ਫਿਰ ਇਹਨੂੰ ਪੁੱਛੇ ਕਿ ਤੂੰ ਕਿੱਧਰ ਆਈ ਐ, ਉਹਨਾਂ ਨੂੰ ਬਿਨਾਂ ਦੱਸਿਆ ਕਿਉਂ ਆਈ ਐ, ਉਹ ਤੈਨੂੰ ਰੋਕਦੇ ਹੀ ਕਿਉਂ ਨਹੀਂ ਰੁਕੀ ਤੂੰ ਆਪਣੇ ਘਰ? ਉਦੋਂ ਇਹਦੀ ਮੰਮੀ ਆਈ ਸੀ, ਇੰਨਾ ਇਹਨੂੰ ਬੋਲ ਕੇ ਗਈ, ਇੰਨਾ ਇਹਨੂੰ ਦਬਕ ਕੇ ਗਈ, ਇਹਨੂੰ ਮਾਸਾ ਲਾਜ ਨਹੀਂ ਆਈ। ਅੱਜ ਫੇਰ ਬਿਨਾਂ ਪੁੱਛਿਆ ਹੀ ਉੱਥੇ ਤੁਰ ਗਈ ਆ। ਤੇ ਅੱਜ ਇਹਨੂੰ ਇਹ ਕੀ ਕਹੂਗੀ? ਉਹ ਜਾਂਦਿਆਂ ਨੂੰ ਜੱਫੀਆਂ ਪਾਊਗੀ ਇਹਨੂੰ, ਗੱਲਾਂ ਹੀ ਕਰੂਗੀ ਚਾਰ ਵੀ ਤੈਨੂੰ ਲਿਆਂਦਾ ਨਹੀਂ, ਤੂੰ ਹੁਣ ਕਿਉਂ ਆਈ ਆ ਕੱਲੀ ਬਿਨਾਂ ਦੱਸਿਆ? ਜੀ ਗੱਲ ਰਹਿੰਦੀ ਆ ਹੋ ਗਈ ਵੀ ਮੁੰਡਾ ਸਾਹਿਲ ਘਰ ਨਹੀਂ ਹੈਗਾ ਤੇ ਇਹ ਪੇਕੇ ਤੁਰ ਗਈ ਆ। ਇਹ ਤਾਂ ਬਣਦਾ ਥੋੜੀ ਜਾਣਾ ਪੇਕੇ ਬਿਨਾਂ ਪੁੱਛਿਆ, ਨਾ ਉਹਨੂੰ ਪੁੱਛਿਆ ਨਾ ਸਾਨੂੰ ਪੁੱਛਿਆ, ਧੱਕੇ ਮਾਰ ਕੇ ਸਾਨੂੰ ਤੇ ਆਪਣੀ ਗਾਂਹ ਗਈ ਆ। ਕਿਸੇ ਦੀ ਉਹਨੂੰ ਪਰਵਾਹ ਹੀ ਨਹੀਂ ਹੈਗੀ, ਇੰਨੀ ਸ਼ਰਮ ਲਾਈ ਇਸ ਕੁੜੀ ਨੇ।
ਤੂੰ?
ਹਾਂ, ਮੈਂ ਮੇਰੇ ਲਈ ਪਾਣੀ ਦਾ ਗਲਾਸ ਲੈ ਕੇ ਆਓ।
ਹੈ? ਹੈਲੋ, ਕਿੱਥੇ ਹੋ? ਪੰਜ ਮਿੰਟ ਚ ਘਰ ਆਓ, ਛੇਤੀ ਆ ਜਾਓ ਬਸ ਘਰ।
ਸੀਮਾ, ਕੀ ਹੋਇਆ ਵਾ? ਇੰਨੀ ਛੇਤੀ ਬੁਲਾਇਆ ਈ?
ਕੀ ਹੋਇਆ? ਕਰ ਦਿੱਤੀ ਨਾ ਹੋਈ ਜਿਹੜੀ ਕਰਨੀ ਸੀ।
ਉਹ ਕੀ ਕਰਤਾ ਵਾ?
ਪਗਾਲੀ ਨਾ ਜਿੱਦ ਆਪਣੀ, ਪਗਾਲੀ ਨਾ।
ਉਹ ਕਿਹੜੀ ਜਿੱਦ ਦੱਸੇਂਗੀ ਤੇ ਫੇਰ ਹੀ ਆ। ਕਿਹੜੀ ਜਿੱਦ ਪੁਗਾਈ ਮੈਂ?
ਮੇਰੇ ਤੋਂ ਨਾ ਕੀਤੇ ਬਜਾਏ ਫੇਰ ਤੁਸੀਂ ਉਹਨੂੰ ਘਰ ਬੁਲਾਇਆ ਜੇ। ਕਿਉਂ ਲੈ ਕੇ ਆਏ ਉਹਨੂੰ ਘਰ ਸਿਮਰਤ ਨੂੰ?
ਮੈਂ ਤੇ ਬੁਲਾਇਆ ਵੀ ਨਹੀਂ, ਮੈਂ ਤੇ ਗਿਆ ਹੀ ਨਹੀਂ ਉਹਦੇ ਵੱਲ ਲੈਣ ਉਹਨੂੰ। ਆ ਜਦੋਂ ਤੂੰ ਮੈਨੂੰ ਕਿਹਾ ਵੀ ਮੈਂ ਚੱਲ ਜਾਣਾ ਜੇ, ਮੈਂ ਤੇ ਗਿਆ ਹੀ ਨਹੀਂ ਉਹਦੇ ਘਰ।
ਮੇਰੀ ਸੁਣ ਲਓ ਗੱਲ, ਤੁਸੀਂ ਉਹਨੂੰ ਸੁਧਰਨ ਦੇਣਾ ਕਿ ਨਹੀਂ ਸੁਧਰਨ ਦੇਣਾ? ਜਦੋਂ ਇੱਥੇ ਸੀ, ਇੱਥੇ ਵੀ ਆਪਣੀ ਮਰਜ਼ੀ ਕਰਦੀ, ਉੱਥੇ ਆ, ਉੱਥੇ ਵੀ ਆਪਣੀ ਮਰਜ਼ੀ ਕਰਦੀ ਆ। ਹੁਣ ਮਾਂ ਬਣਨ ਵਾਲੀ ਹੈ ਤਾਂ ਹੁਣ ਵੀ ਆਪਣੀ ਮਰਜ਼ੀ ਕਰਦੀ ਹੈ। ਉਹਨੂੰ ਸੁਧਰਨ ਦਿਓ। ਹੁਣ ਮੇਰੀ ਸੁਣ ਲਓ ਗੱਲ, ਮੈਂ ਇੱਥੇ ਨਹੀਂ ਜੀ ਰਹਿਣਾ, ਮੈਂ ਚੱਲੀ ਆ ਪੇਕੇ, ਸਾਂਭ ਲਓ ਤੁਸੀਂ ਆਪਣੀ ਭੈਣ।
ਮੇਰੀ ਗੱਲ ਸੁਣ, ਮੈਂ ਕਹਿੰਦਾ ਪਿਆ ਵਾਂ ਆਪਣੀ ਮਰਜ਼ੀ ਕਰ। ਮੈਂ ਤੈਨੂੰ ਅੱਗੇ ਕਿੰਨੇ ਚਿਰ ਦਾ ਕਹਿਣਾ ਵੀ ਉਹ ਆਪਣੀ ਜਿੱਦ ਪੁਗਾਉਂਦੀ ਆ।
ਬਸ ਮੇਰਾ ਲਾਸਟ ਫੈਸਲਾ ਇਹੋ ਹੀ ਆ ਤੇ ਇਹੋ ਹੀ ਆ।
ਮੇਰੀ ਗੱਲ ਸੁਣ, ਤੈਨੂੰ ਹੋ ਕੀ ਗਿਆ ਵਾ? ਰਮਾਨ ਨਾਲ ਗੱਲ ਕਰ, ਇੱਧਰ ਆ, ਗੱਲ ਸੁਣ। ਹੈਂ ਸ਼ੈਤਾਨ ਜੀ।
ਮੇਰਾ ਤੇ ਦਿਲ ਹੀ ਨਹੀਂ ਲੱਗਣ ਡਿਆ, ਦਿਮਾਗ ਮੇਰੇ ਉਹਦੇ ਵੱਲ ਹੀ ਲੱਗਾ ਹੈ। ਕਿਸ ਤਰ੍ਹਾਂ ਬੋਲ ਕੇ ਕੁੜੀ ਇਹ ਘਰੋਂ ਨਿਕਲ ਗਈ, ਇੰਨੀ ਅਵਾਰਾ ਹੋਈ ਆ। ਇਹ ਨਹੀਂ ਪਤਾ ਵੀ ਘਰ ਵਾਲੇ ਸੋਚਣਗੇ ਮੇਰੇ ਬਾਰੇ, ਪਰੇਸ਼ਾਨ ਹੋਣਗੇ। ਕੋਈ ਟੈਨਸ਼ਨ ਨਹੀਂ ਹੈਗੀ ਉਹਨੂੰ। ਅਗਲਿਆਂ ਨੇ ਆਖਣਾ ਇੱਧਰ ਨੂੰ ਘੱਲ ਦਿੱਤੀ ਆ, ਮਗਰ ਕੋਈ ਬੌੜਿਆ ਹੀ ਨਹੀਂ। ਕਿੱਦਾਂ ਦੀ ਸੱਸ ਆ, ਉਹਨੂੰ ਨਹੀਂ ਪਤਾ ਕੁੜੀ ਰੁੱਸ ਕੇ ਗਈ ਆ ਵੀ ਮੈਂ ਮਗਰ ਜਾਵਾਂ।